ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਿਰਤ ਘਣ ਮਨੁੱਖ ਦੀ ਨਿਸ਼ਾਨੀ ਇਹ ਹੈ, ਧ੍ਰਿਗ ਜੀਵਨ ਧ੍ਰਿਗ ਜੀਵਾਸ। ਅਕਿਰਤ ਘਣ ਉਹ ਹੈ ਜਿਹੜਾ ਦਾਤ ਗੁਰੂ ਤੋਂ ਲੈ ਕੇ ਸ਼ੁਕਰਾਨਾ ਕਿਸੇ ਹੋਰ ਅੱਗੇ ਕਰਦਾ ਹੈ। ਨਾ ਜਾਪ, ਨਾ ਕੋਈ ਸਿਮਰਨ, ਨਾ ਨਿਤਨੇਮ, ਨਾ ਅੰਮ੍ਰਿਤ ਵੇਲਾ ਸੰਭਾਲਣਾ ਤੇ ਦਾਤ ਗੁਰੂ ਅੱਗੇ ਆ ਕੇ ਮੰਗਣੀ। ਸਾਹਿਬ ਕਹਿੰਦੇ ਨੇ, ਦਾਤਾਂ ਦੇਣ ਤੋਂ ਮਾਲਕ ਕਦੇ ਨਹੀਂ ਨਾ ਕਿਸੇ ਨੂੰ ਮੋੜਦਾ ਹੈ, ਨਾ ਕਿਸੇ ਨੂੰ ਵਿਸਾਰਦਾ ਹੈ। ਪਰ ਗੁਰਮੁਖ ਪਿਆਰਿਓ, ਅਸੀਂ ਅਕਿਰਤ ਘਣ ਦਾਤਾਂ ਲੈ ਕੇ ਨਾ ਬਣੀਏ। ਦਾਤ ਲੈ ਕੇ ਮਨੁੱਖ ਉੱਕਾ ਹੀ ਵਿਸਰ ਜਾਂਦਾ ਹੈ ਮਾਲਕ ਦਾ ਨਾਂ ਉਸ ਮਨੁੱਖ ਨੂੰ। ਸੋ ਬਹੁਤਾ ਧਨ ਹੋਵੇ ਤੇ ਉਹ ਮੱਤ ਮਾਰ ਦਿੰਦਾ ਹੈ। ਇਸ ਕਰਕੇ ਸ਼ੁਕਰਾਨਾ ਕਰਿਆ ਕਰੋ। ਜੇ ਦੋ ਵਕਤ ਦਾ ਪ੍ਰਸ਼ਾਦਾ ਘਰ ਵਿੱਚ ਬੈਠ ਕੇ ਪਰਿਵਾਰ ਨਾਲ ਛਕਦੇ ਹੋ ਨਾ, ਉਹਦੀ ਰਜ਼ਾ ਹੈ, ਉਹਦੇ ਹੁਕਮ ਨਾਲ ਨਵਾਲਾ ਬੁਰਕੀ ਗਲੇ ਤੋਂ ਥੱਲੇ ਉਤਰਦੀ ਹੈ। ਜੇ ਨਾ ਹੋ ਹੁਕਮ ਹੋਵੇ ਤੇ ਉਹ ਵੀ ਗਲੇ 'ਚ ਰਹਿ ਜਾਂਦੀ ਹੈ। ਇਸ ਕਰਕੇ ਮਾਲਕ ਦੀ ਰਜ਼ਾ ਅਤੇ ਹੁਕਮ ਦੀ ਪਾਲਣਾ ਕਰੋ, ਅਜਾਈਂ ਸਮਾਂ ਨਾ ਗਵਾਓ। ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।